ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ cream ਬਾਰੇ ਗੱਲ ਕਰਾਂਗੇ ਜਿਹੜੀ ਕਿ ਮੈਂ ਪਿਛਲੇ ਸਵਾ ਸਾਲ ਤੋਂ ਸਵਾ ਸਾਲ ਡੇਢ ਸਾਲ ਹੋ ਗਿਆ ਮੈਨੂੰ ਯੂਜ਼ ਕਰਦੀ ਨੂੰ, ਯੂਜ਼ ਕਰ ਰਹੀ ਹੈਗੀ ਆਇਲੀ cream. ਠੀਕ ਹੈ ਜੀ। ਇਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਕਿ ਮੇਰੇ ਸਰਕਲ ਦੇ ਵਿੱਚ ਜਿੰਨੀਆਂ ਭੈਣਾਂ ਨੇ ਯੂਜ਼ ਕੀਤੀ ਹੈ ਉਹਨਾਂ ਨੂੰ ਕਿੱਦਾਂ ਦੇ ਰਿਜ਼ਲਟ ਮਿਲੇ ਨੇ ਤੇ ਕਿੰਨੇ ਦੀ ਇਹ ਆਉਂਦੀ ਹੈ, ਤੇ ਇਹਦੇ ਵਿੱਚ ਵੀਰੇ ਫੇਕ ਵੀ ਆਉਂਦੀ ਹੈ ਇੱਕ, ਹਨਾ, ਤੇ ਆਪਾਂ ਸਾਰੀ ਇਹਦੇ ਬਾਰੇ ਗੱਲਬਾਤ ਕਰਾਂਗੇ ਤੇ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਸੋ ਅੱਜ ਆਪਾਂ ਗੱਲ ਕਰਦੇ ਹਾਂ ਆਇਲੀ cream ਬਾਰੇ। ਠੀਕ ਹੈ ਜੀ। Oily total effect seven in one ਹੈ ਇਹਦਾ ਨਾਮ, ਤੇ ਇਹਦੇ ਵਿੱਚ ਇੱਕ ਨਾਈਟ cream ਆਉਂਦੀ ਹੈ ਤੇ ਇੱਕ ਡੇ cream ਆਉਂਦੀ ਹੈ। ਠੀਕ ਹੈ ਜੀ। ਸੋ ਜਿਹੜੀ ਲਈ ਤੁਸੀਂ ਕੰਫਰਟੇਬਲ ਹੋ ਹਨਾ, ਤੁਸੀਂ ਉਹ ਲੈ ਸਕਦੇ ਹੋਗੇ, ਰਿਜ਼ਲਟ ਦੋਨਾਂ ਦਾ ਇੱਕੋ ਹੀ ਹੈਗਾ। ਮੈਂ ਨਾਈਟ cream ਯੂਜ਼ ਕਰਦੀ ਹਾਂ ਕਿਉਂਕਿ ਮੈਂ ਡੇ ਦੇ ਵਿੱਚ ਸਨਸਕਰੀਨ ਤੋਂ ਇਲਾਵਾ ਹੋਰ ਕੁਝ ਨਹੀਂ ਲਾਉਂਦੀ ਹੈਗੀ ਫੇਸ ਤੇ, ਮਤਲਬ ਕਿ ਫੇਸ ਵਾਸ਼ ਕੀਤਾ, ਮੋਇਸਚਰਾਈਜ਼ਰ ਲਗਾਇਆ, ਸਨਸਕਰੀਨ ਲਾਈ ਤੇ ਬਸ। ਠੀਕ ਹੈ ਜੀ। ਤੇ ਦਿਨ ਦੇ ਵਿੱਚ ਬਸ ਥੋੜਾ ਜਿਹਾ ਕਿ ਐਂ ਜਿਹਾ ਲੱਗਦਾ ਲਾਈਟ weight ਜਿਹੀ ਰਹੇ ਆਪਣੀ ਸਕਿਨ ਨਾ ਫੇਸ ਤਾਂ ਠੀਕ ਹੈਗਾ। ਸਨਸਕਰੀਨ ਵੀ ਮੈਂ ਐਦਾਂ ਦੀ ਯੂਜ਼ ਕਰਦੀ ਹਾਂ ਵੀ ਜਿਹੜੀ ਜਮਾ ਲਾਈਟ weight ਹੈ। ਜਿਹੜੀਆਂ ਗ੍ਰੇਸੀ ਜਿਹੀਆਂ ਹੁੰਦੀਆਂ ਨੇ ਹਨਾ, ਉਹ ਵਧੀਆ ਨਹੀਂ ਲੱਗਦੀਆਂ ਹੈਗੀਆਂ ਮੈਨੂੰ, ਕਿ ਚਿਪਚਿਪਾਹਟ ਜਿਹੀ ਹੋ ਜਾਂਦੀ ਹੈ ਫੇਸ ਤੇ, ਪਤਾ ਜਿਹਾ ਲੱਗਦਾ ਕਿ ਕੁਝ ਲੱਗਿਆ ਹੋਇਆ, ਹੈਵੀ ਜਿਹਾ ਫੀਲ ਹੁੰਦਾ ਹੈਗਾ। ਸੋ ਆਪਾਂ ਵੀਡੀਓ ਦੇ ਲਾਸਟ ਤੇ ਸਨਸਕਰੀਨ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜਿਹੜੀ ਮੈਂ ਯੂਜ਼ ਕਰ ਰਹੀ ਹੈਗੀ। ਤੇ ਹੁਣ ਗਰਮੀ ਆ ਰਹੀਆਂ ਨੇ ਹਨਾ, ਸਨਸਕਰੀਨ ਵੀ ਯੂਜ਼ ਕਰਨੀ ਬਹੁਤ ਜ਼ਰੂਰੀ ਹੈਗੀ। ਆਪਾਂ ਕੋਈ ਵੀ cream ਯੂਜ਼ ਕਰਦੇ ਹਾਂ ਜਾਂ ਫੇਸ ਵਾਸ਼ ਯੂਜ਼ ਕਰਦੇ ਹਾਂ, ਸਭ ਤੋਂ ਜ਼ਿਆਦਾ ਜ਼ਰੂਰੀ ਹੈ ਗਰਮੀ ਦੇ ਵਿੱਚ, ਕਿਉਂਕਿ ਆਪਾਂ ਧੁੱਪੇ ਕੰਮ ਵਗੈਰਾ ਕਰਦੇ ਹਾਂ ਹਨਾ, ਬਾਹਰ ਜਾਂਦੇ ਹੈਗੇ ਤੇ ਕਈ ਵਾਰ ਫੇਸ ਕਵਰ ਵੀ ਨਹੀਂ ਹੁੰਦਾ ਹਨਾ ਚੌਵੀ ਘੰਟੇ ਆਪਣੇ ਤੋਂ ਬਾਹਰ ਜਾਣ ਵੇਲੇ, ਤਾਂ ਫਿਰ ਸਨਸਕਰੀਨ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੋ ਜਾਂਦੀ ਹੈ। ਤੁਸੀਂ ਆਪਦੇ ਅਕੋਰਡਿੰਗ ਯੂਜ਼ ਕਰ ਸਕਦੇ ਹੋਗੇ, ਘੱਟ ਵੱਧ ਵਾਲੀ ਹਨਾ। ਐਸ ਪੀ ਐਫ ਹੁੰਦਾ ਉਹਦਾ ਤੀਹ ਵੀ ਹੁੰਦਾ, ਪੰਦਰਾਂ ਵੀ ਹੁੰਦਾ ਗਾ ਤੇ ਪੱਚੀ ਵੀ ਹੁੰਦਾ ਗਾ। ਠੀਕ ਹੈ। ਉਹ ਆਪਦੇ ਅਕੋਰਡਿੰਗ ਤੁਸੀਂ ਦੇਖਣਾ ਕਿੰਨਾ ਕੁ ਤੁਸੀਂ ਧੁੱਪ ਦੇ ਵਿੱਚ ਕੰਮ ਕਰਦੇ ਹੋ ਹਨਾ। ਤੇ ਸੋ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ। ਇਹਦਾ ਜਿਹੜੀ ਪੈਕਿੰਗ ਹੈ ਇਹਦੀ ਵੀਹ ਗ੍ਰਾਮ ਤੋਂ ਸ਼ੁਰੂ ਹੁੰਦੀ ਹੈਗੀ ਪੈਕੇਜਿੰਗ। ਇਹ ਵੀਹ ਗ੍ਰਾਮ ਵਾਲੀ ਹੈ ਮੇਰੇ ਕੋਲ ਜਿਹੜੀ ਮੈਂ ਹੁਣ ਯੂਜ਼ ਕਰ ਰਹੀ ਹਾਂ, ਪਹਿਲਾਂ ਵਾਲੀ ਮੇਰੀ ਸੀਗੀ ਪੰਜਾਹ ਗ੍ਰਾਮ ਦੀ। ਤੇ ਵੀਰੇ ਇਹਦਾ ਪ੍ਰਾਈਸ ਦੀ ਗੱਲ ਕਰੀਏ ਆਪਾਂ, ਆਹ ਵਾਲੀ ਪੈਕੇਜਿੰਗ ਇਹਦੀ ਜਿਹੜੀ ਵੀਹ ਗ੍ਰਾਮ ਦੀ ਪੈਕੇਜਿੰਗ ਹੈ ਇਹ ਆਉਂਦੀ ਹੈ ਵੀਰੇ ਤਿੰਨ ਸੌ ਸਾਢੇ ਤਿੰਨ ਸੌ ਦੇ ਕਰੀਬ ਆਉਂਦੀ ਹੈਗੀ, ਜੇ ਇਹ ਤੇ ਆਫਰ ਚੱਲ ਰਿਹਾ ਹੋਵੇ ਹਨਾ, ਫਿਰ ਇਹ ਸਸਤੀ ਵੀ ਮਿਲ ਜਾਂਦੀ ਹੈ। ਸੋ ਇਹ ਵਾਲੀ ਦਾ ਪ੍ਰਾਈਸ ਹੈਗਾ ਗਾ ਤਿੰਨ ਸੌ ਨੜਿਨਵੇਂ ਹੈ ਤੇ ਤੇ ਲਗਭਗ ਚਾਰ ਸੌ ਦੀ ਹੀ ਦਿੰਦੇ ਨੇਗੇ ਆਪਾਂ, ਜੇ ਆਪਾਂ ਲੋਕਲ ਮਾਰਕੀਟ ਤੋਂ ਲੈਂਦੇ ਹੈਗੇ। ਜੇ ਆਫਰ ਚੱਲ ਰਿਹਾ ਹੋਵੇ ਤਾਂ ਸਾਢੇ ਤਿੰਨ ਸੌ ਦੇ ਕਰੀਬ ਜਾਂ ਤਿੰਨ ਸੌ ਸੱਠ ਦੇ ਕਰੀਬ ਆਪਾਂ ਨੂੰ ਇਹ ਮਿਲ ਜਾਂਦੀ ਹੈ। ਸੋ ਜੇਕਰ ਤੁਸੀਂ ਲੋਕਲ ਮਾਰਕੀਟ ਤੋਂ ਨਹੀਂ ਵੀ ਲੈਣਾ ਚਾਹੁੰਦੇ ਤਾਂ ਤੁਸੀਂ Amazon, Flipkart ਤੋਂ ਆਰਡਰ ਕਰ ਸਕਦੇ ਹੋ, ਉੱਥੇ ਵੀ ਜਿਹੜਾ ਪ੍ਰੋਡਕਟ ਹੈ ਉਹ ਸਹੀ ਮਿਲੂਗਾ ਤੁਹਾਨੂੰ। ਕਿਉਂਕਿ ਜਿਹੜੀ ਪਹਿਲਾਂ ਮੈਂ ਵੱਡੀ ਪੈਕੇਜਿੰਗ ਜਿਹੜੀ ਕਿ ਪੰਜਾਹ ਗ੍ਰਾਮ ਦੀ ਸੀਗੀ, ਉਹ ਆਈ ਸੀ ਵੀਰੇ ਨੌ ਸੌ ਦੀ, ਉਹ ਮੈਂ Amazon ਤੋਂ ਮੰਗਾਈ ਸੀਗੀ। ਸੋ ਹੁਣ ਮੈਂ ਵੀਹ ਗ੍ਰਾਮ ਵਾਲੀ, ਕਿਉਂਕਿ ਆਪਦੇ ਅਕੋਰਡਿੰਗ ਹੈ ਨਾ, ਜਿੰਨੇ ਕੁ ਆਪਣੇ ਕੋਲ ਜਦੋਂ ਆਪਾਂ ਨੂੰ ਠੀਕ ਲੱਗਦਾ ਕਿ ਆਪਾਂ ਵੱਡੀ ਪੈਕੇਜਿੰਗ ਲੈ ਸਕਦੇ ਹਾਂ ਜਾਂ ਛੋਟੀ ਲੈ ਸਕਦੇ ਹਾਂ, ਉਸ ਦੇ ਅਕੋਰਡਿੰਗ ਹੀ ਮੈਂ ਯੂਜ਼ ਕਰ ਲੈਣੀ ਹੁੰਦੀ ਹੈਗੀ। ਕਈ ਵਾਰੀ ਮੈਂ ਵੀਹ ਗ੍ਰਾਮ ਵਾਲੀ ਲੈ ਲੈਣੀ ਹੁੰਦੀ ਹਾਂ, ਜਿੰਨੇ ਕੁ ਮੇਰੇ ਕੋਲ ਪੈਸੇ ਹੁੰਦੇ ਨੇ, ਠੀਕ ਹੈ, ਜਿਵੇਂ ਲੋਟ ਲੱਗਦਾ ਤੁਸੀਂ ਆਪਦੇ ਅਕੋਰਡਿੰਗ ਲੈ ਸਕਦੇ ਹੋਗੇ। ਸੋ ਬਈ ਇਹ ਮੇਨਲੀ ਇਹਦਾ ਕੰਮ ਹੈਗਾ ਜੂੜੀਆਂ ਨੂੰ ਹਟਾਉਣਾ, ਮਤਲਬ ਕਿ ਜੂੜੀਆਂ ਜੇਕਰ ਤੁਸੀਂ ਪੱਚੀ ਤੋਂ ਪਲੱਸ ਹੋ ਗਏ ਹੋਗੇ ਹਨਾ, ਤੁਹਾਡੀ ਏਜ ਹੈ ਜਿਹੜੀ ਪੱਚੀ ਤੋਂ ਟੱਪ ਗਈ ਹੈ, ਤਾਂ ਤੁਸੀਂ ਇਹਨੂੰ ਯੂਜ਼ ਕਰਨਾ ਸ਼ੁਰੂ ਕਰ ਸਕਦੇ ਹੋਗੇ। ਤੇ ਇਹ ਕੀ ਕਰੂਗੀ ਵੀਰੇ, ਜੇ ਤੁਸੀਂ ਪੱਚੀ ਦੇ ਹੋ ਗਏ, ਤੁਸੀਂ ਸਟਾਰਟ ਕਰਤੀ, ਤਾਂ ਤੁਹਾਡੇ ਜੂੜੀਆਂ ਆਉਣ ਨਹੀਂ ਦਊਗੀ, ਇਹ ਤੁਹਾਡੀ ਸਕਿਨ ਨੂੰ ਜਿਹੜਾ ਟਾਈਟ ਰੱਖੂਗੀ। ਇਹਦਾ ਐਵੇਂ ਵੀ ਨਹੀਂ ਰਿਜ਼ਲਟ ਹੈਗਾ ਕਿ ਇਹਦੇ ਕੋਈ ਸਾਈਡ ਇਫੈਕਟ ਨੇ, ਠੀਕ ਹੈ। ਰਿਜ਼ਲਟ ਹੈ ਜਿਹੜਾ ਉਹ ਤੁਹਾਨੂੰ ਐਵੇਂ ਨਹੀਂ ਹੈਗਾ ਕਿ ਦੋ ਮਹੀਨਿਆਂ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਮਿਲ ਜੂਗਾ। ਤੁਸੀਂ ਇਹਨੂੰ ਕੰਟੀਨਿਊ ਫੋਲੋ ਕਰੋਗੇ, ਕੰਟੀਨਿਊ ਯੂਜ਼ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਮਿਲਣਗੇ। ਕਿਉਂਕਿ ਵੀਰੇ ਮੈਨੂੰ ਇੰਨਾ ਕੁ ਇਸ ਚੀਜ਼ ਤੇ ਯਕੀਨ ਹੈ, ਕਿਉਂਕਿ ਮੇਰੇ ਸਰਕਲ ਦੇ ਵਿੱਚ ਮੇਰੀ ਵੱਡੀ ਸਿਸਟਰ ਨੇ ਯੂਜ਼ ਕੀਤੀ ਹੈ ਇਹ, ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲੇ ਨੇ। ਮਿਲੇ ਜ਼ਰੂਰ ਨੇ ਛੇ ਮਹੀਨਿਆਂ ਸੱਤ ਮਹੀਨਿਆਂ ਦੇ ਕਰੀਬ ਜਦੋਂ ਹੋ ਗਏ ਸੀ ਉਹਨਾਂ ਨੂੰ, ਫਿਰ ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋਇਆ ਕਿ ਹਾਂਜੀ ਵੀ ਇਹਦੇ ਰਿਜ਼ਲਟ ਹੈਗੇ ਨੇ। ਤੇ ਇਹਦੇ ਜਿੰਨੇ ਕੁ ਇਹਦੇ ਸਹੀ ਰਿਜ਼ਲਟ ਨੇ ਹਨਾ, ਜਿੰਨਾ ਕੁ ਟਾਈਮ ਲੱਗਦਾ ਰਿਜ਼ਲਟ ਮਿਲਣ ਤੇ, ਉਹਨਾਂ ਕੁ ਐਂ ਵੀ ਹੈਗਾ ਗਾ ਵੀ ਐਂ ਵੀ ਨਹੀਂ ਹੈਗਾ ਵੀ ਆਪਾਂ ਛੱਡਤੀ ਤਾਂ ਫਿਰ ਉਹਦੀ ਆਪਾਂ ਨੂੰ ਜਿਹੜੇ ਸਾਈਡ ਇਫੈਕਟ ਹੋ ਜਾਣਗੇ ਜਾਂ ਆਪਣੇ ਜੂੜੀਆਂ ਆ ਜਾਣਗੀਆਂ, ਐਦਾਂ ਨਹੀਂ ਹੈਗੀ ਗੀ। ਤੇ ਇੱਕ ਬਹੁਤ ਵਧੀਆ ਪ੍ਰੋਡਕਟ ਬਣਾਇਆ ਇਹ। ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਸੱਤ ਇਫੈਕਟ ਨੇਗੇ ਹਨਾ, ਚਿਹਰੇ ਨੂੰ ਮੋਇਸਚਰਾਈਜ਼ ਰੱਖਣਾ ਹਨਾ, ਇੱਕ ਸਨਸਕਰੀਨ ਦਾ ਵੀ ਇਹ ਆਪਾਂ ਨੂੰ ਕੰਮ ਦਿੰਦੀ ਹੈ ਜੇ ਆਪਾਂ ਡੇ cream ਯੂਜ਼ ਕਰਦੇ ਆਂਗੇ ਹਨਾ। ਤੇ ਨਾਲ ਨਾਲ ਵੀਰੇ ਇਹ ਚਿਹਰੇ ਨੂੰ ਬ੍ਰਾਈਟਨ ਕਰਦੀ ਹੈਗੀ ਹਨਾ, ਤੁਹਾਡੀ ਸਕਿਨ ਨੂੰ ਟੈਨ ਹੋਣ ਤੋਂ ਵੀ ਬਚਾਉਂਦੀ ਹੈ। ਇਹਦੇ ਵਿੱਚ ਦੱਸਿਆ ਇਹਨਾਂ ਨੇ ਕਿ ਸੱਤ ਇਫੈਕਟ ਪਾਏ ਹੋਏ ਨੇ ਹਨਾ, ਤੇ ਸੱਤ ਕੰਮ ਕਰਦੀ ਹੈ ਇਹ ਆਪਣੀ ਸਕਿਨ ਦੇ ਲਈ, ਆਪਾਂ ਪੰਜਾਬੀ ਦੇ ਵਿੱਚ ਬੋਲੀਏ। ਤੇ ਮੈਂ ਨਾਈਟ cream ਯੂਜ਼ ਕਰਦੀ ਹਾਂ, ਤੁਸੀਂ ਡੇ ਕਰਨੀ ਹੈ ਡੇ ਵੀ ਕਰ ਸਕਦੇ ਹੋਗੇ। ਸੋ ਜੇਕਰ ਤੁਸੀਂ ਹੋਮ ਰੈਮਡੀਜ਼ ਫੋਲੋ ਕਰ ਕਰਕੇ ਥੱਕ ਗਏ ਹੋਗੇ ਹਨਾ, ਸਾਰਾ ਕੁਝ ਤੁਸੀਂ ਯੂਜ਼ ਕਰਕੇ ਦੇਖ ਲਿਆ, ਤਾਂ ਤੁਸੀਂ ਇਹ cream ਨੂੰ ਯੂਜ਼ ਕਰ ਸਕਦੇ ਹੋਗੇ। ਬਹੁਤ ਵਧੀਆ cream ਹੈਗੀ। ਤੁਸੀਂ ਜਿੰਨਾ ਕੁ ਅਫੋਰਡ ਕਰਦੇ ਹੋਗੇ ਹਨਾ, ਤੁਸੀਂ ਚਾਰ ਸੌ ਵਾਲੀ ਲੈ ਸਕਦੇ ਹੋ ਛੋਟੀ ਪੈਕਿੰਗ, ਪਹਿਲਾਂ ਉਹਨੂੰ ਯੂਜ਼ ਕਰਕੇ ਦੇਖ ਲਓ। ਇੰਨੀ ਕੁ ਲਾਈਟ weight ਹੈ ਇਹ, ਤੁਹਾਨੂੰ ਸਕਿਨ ਦੇ ਉੱਪਰ ਲਾਉਂਗੇ ਤੁਹਾਨੂੰ ਪਤਾ ਵੀ ਨਹੀਂ ਲੱਗੂਗਾ ਕਿ ਟੈਕਸਚਰ ਇਹਦਾ ਇੰਨਾ ਵਧੀਆ ਹੈਗਾ, ਬਿਲਕੁਲ ਲਾਈਟ weight ਹੈਗਾ, ਤੁਸੀਂ ਈਜ਼ੀਲੀ ਇਹਨੂੰ ਲਗਾ ਸਕਦੇ ਹੋ ਆਪਣੇ ਫੇਸ ਤੇ। ਤੇ ਮੈਂ ਇਹਨੂੰ ਡੇਢ ਸਾਲ ਤੋਂ ਯੂਜ਼ ਕਰ ਰਹੀ ਹਾਂ, ਡੇਢ ਸਾਲ ਤੋਂ ਥੋੜ੍ਹਾ ਜਿਹਾ ਘੱਟ ਟਾਈਮ ਲਾ ਲਓ ਹਨਾ, ਸਵਾ ਸਾਲ ਤੋਂ ਤਾਂ ਕਰ ਹੀ ਰਹੀ ਹੈਗੀ।
ਮੈਨੂੰ ਇਹਨੇ ਇੰਨਾ ਕੁ ਰਿਜ਼ਲਟ ਦਿੱਤਾ ਕਿ ਮੇਰੇ ਫੇਸ ਤੇ ਜਿਹੜੀਆਂ ਹਲਕੀ ਹਲਕੀ ਫਾਈਨ ਲਾਈਨਸ ਆਉਣੀਆਂ ਸ਼ੁਰੂ ਹੋ ਗਈਆਂ ਸੀ ਨਾ ਆਹ ਚੀਜ਼ਾਂ ਤੇ, ਤਾਂ ਉਹਨਾਂ ਦਾ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਕਿ ਮੇਰੇ ਸਹੀ ਹੋਣੀਆਂ ਸ਼ੁਰੂ ਹੋ ਗਈਆਂ ਉਹ ਫਾਈਨ ਲਾਈਨਸ। ਤੇ ਜਦ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਝੁਰੜੀਆਂ ਆਉਣ ਹੀ ਨਾ, ਹਨਾ, ਤੇ ਜਾਂ ਆ ਚੁੱਕੀਆਂ ਨੇਗੀਆਂ ਤੁਹਾਡੀਆਂ, ਤਾਂ ਉਹਨਾਂ ਨੂੰ ਤੁਸੀਂ ਰਿਮੂਵ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨੂੰ ਯੂਜ਼ ਕਰੋ। ਇਹਦੇ ਨਾਲ ਤੁਸੀਂ ਪ੍ਰੋਪਰ ਜਿਹੜਾ Skin Care routine ਹੈ ਆਪਦਾ ਉਹ ਵੀ ਫੋਲੋ ਕਰੋ, ਜਿਵੇਂ ਕਿ ਹਨਾ ਇੱਕ ਵਧੀਆ, ਜਿਵੇਂ ਕਿ ਮੈਂ ਹੁਣ ਸੈਟਾਫਿਲ ਦਾ ਯੂਜ਼ ਕਰ ਰਹੀ ਹੈਗੀ ਫੇਸ ਵਾਸ਼, ਬਹੁਤ ਵਧੀਆ ਫੇਸ ਵਾਸ਼ ਹੈਗਾ। ਮੈਂ ਇੱਥੇ ਪਿਕ ਵੀ ਐਡ ਕਰ ਦੂੰਗੀ ਸੈਟਾਫਿਲ ਦਾ ਜਿਹੜਾ ਫੇਸ ਵਾਸ਼ ਹੈ, ਮੈਂ ਹੁਣ ਲੈ ਕੇ ਨਹੀਂ ਬੈਠੀ, ਇੱਥੇ ਵਾਸ਼ਰੂਮ 'ਚ ਹੈਗਾ, ਤਾਂ ਮੈਂ ਪਿਕ ਐਡ ਕਰ ਦੂੰਗੀ ਤੁਹਾਨੂੰ ਸਾਈਡ ਤੇ, ਤਾਂ ਤੁਸੀਂ ਉਹ ਫੇਸ ਵਾਸ਼ ਇਹਦੇ ਨਾਲ ਯੂਜ਼ ਕਰ ਸਕਦੇ ਹੋ ਤੇ ਉਸੇ ਦਾ ਹੀ ਤੁਸੀਂ ਮੋਇਸਚਰਾਈਜ਼ਰ ਯੂਜ਼ ਕਰ ਸਕਦੇ ਹੋ ਸੈਟਾਫਿਲ ਦਾ, ਠੀਕ ਹੈ ਜੀ। ਪ੍ਰੋਪਰ ਤੁਸੀਂ ਜੇ ਇਸ ਚੀਜ਼ ਨੂੰ ਯੂਜ਼ ਕਰੋਗੇ ਸਹੀ ਤਰੀਕੇ ਨਾਲ, ਹਨਾ, ਕੰਟੀਨਿਊ ਯੂਜ਼ ਕਰੋਗੇ, ਤਾਂ ਤੁਹਾਨੂੰ ਜਿਹੜੇ ਬਹੁਤ ਗੁੱਡ ਰਿਜ਼ਲਟ ਮਿਲਣਗੇ, ਠੀਕ ਹੈ ਜੀ। ਆਪਾਂ ਹਨਾ ਬਹੁਤ ਚੀਜ਼ਾਂ ਯੂਜ਼ ਕਰਦੇ ਹਾਂ, ਕਈ ਵਾਰੀ ਆਪਾਂ ਨੂੰ ਉਹਨਾਂ ਦੇ ਸਾਈਡ ਇਫੈਕਟ ਵੀ ਹੋਣੇ ਸ਼ੁਰੂ ਹੋ ਜਾਂਦੇ ਨੇ, ਹਨਾ, ਪਰ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਤੁਹਾਨੂੰ ਹੋਊਗਾ। ਇੱਕ ਹਨਾ ਆਪਾਂ ਨੂੰ ਬਲੀਵ ਰੱਖ ਕੇ ਮਨ ਦੇ ਵਿੱਚ ਇਹਨੂੰ ਯੂਜ਼ ਕਰਨਾ ਪਊਗਾ। ਤਾਂ ਤੁਸੀਂ ਲਗਾਤਾਰ ਇਹਨੂੰ ਕਮ ਸੇ ਕਮ ਛੇ ਮਹੀਨੇ ਯੂਜ਼ ਕਰੋ ਚੁੱਪ ਕਰਕੇ ਬਸ, ਤੇ ਫਿਰ ਦੇਖਿਓ ਤੁਹਾਨੂੰ ਰਿਜ਼ਲਟ ਨੇ ਜਿਹੜੇ ਬਹੁਤ ਵਧੀਆ ਮਿਲਣਗੇ। ਪਰ ਇੰਨਾ ਕੁ ਜ਼ਰੂਰ ਹੈ ਵੀ ਤੁਸੀਂ ਜਿਹੜਾ ਇਹਨੂੰ ਅਸਲੀ ਹੋਣੀ ਚਾਹੀਦੀ ਹੈ ਇਹ, ਇਹਦੀ ਕਾਪੀ ਵੀ ਆ ਰਹੀ ਹੈਗੀ, ਠੀਕ ਹੈ। ਅਸਲੀ ਦਾ ਪਤਾ ਲੱਗਦਾ ਵੀਰੇ ਮੇਰੇ ਮੈਨੂੰ ਤਾਂ ਇਹ ਦੋ ਨਿਸ਼ਾਨੀਆਂ ਨੇ ਕਿ ਜਦੋਂ ਆਪਾਂ ਇਹਨੂੰ ਲਗਾਉਂਦੇ ਆ ਤੇ ਇਹ ਨਾ ਬਿਲਕੁਲ ਵਾਈਟ ਕਲਰ ਦੀ ਹੈਗੀ, ਠੀਕ ਹੈ, ਤੇ ਇੱਕ ਆਉਂਦੀ ਹੈ ਬਈ ਉਹ ਜੈਲੋ ਆਉਂਦੀ ਹੈ, ਠੀਕ ਹੈ। ਵੀ ਮੈਂ ਜਿਹੜੀ ਭੈਣ ਨੇ ਪਹਿਲਾਂ ਯੂਜ਼ ਕੀਤਾ, ਮੈਂ ਉਹਨੂੰ ਪੁੱਛਿਆ ਕਿ ਇਹਦਾ ਕਿਵੇਂ ਪਤਾ ਲੱਗਦਾ ਆਪਾਂ ਨੂੰ ਨਾ, ਤਾਂ ਉਹਨੇ ਕਿਹਾ ਕਿ ਇੱਕ ਤਾਂ ਇਹਦੇ ਵਿੱਚ ਖੁਸ਼ਬੂ ਨਹੀਂ ਹੁੰਦੀ, ਕਿਸੇ ਵੀ ਤਰ੍ਹਾਂ ਦੀ ਖੁਸ਼ਬੂ ਨਹੀਂ ਆਉਂਦੀ ਇਹਦੇ ਵਿੱਚੋਂ, ਠੀਕ ਹੈ ਜੀ। ਤੇ ਇੱਕ ਇਹ ਵਾਈਟ ਕਲਰ ਦੀ ਹੁੰਦੀ ਹੈ, ਨਾ ਕਿ ਕਰੀਮੀ ਜਾਂ ਟੈਕਸਚਰ ਹੁੰਦਾ, cream ਕਲਰ ਜੀ ਹੁੰਦੀ ਹੈਗੀ, ਠੀਕ ਹੈ। ਤਾਂ ਉਹ ਤੁਹਾਨੂੰ ਪਤਾ ਲੱਗ ਜੂਗਾ ਇਹਨਾਂ ਦੋ ਨਿਸ਼ਾਨੀਆਂ ਤੋਂ ਕਿ ਇਹ ਫੇਕ ਹੈ ਜਾਂ ਇਹ ਸਹੀ ਹੈਗੀ। ਤੇ ਇੱਕ ਹੋਰ ਇਹਦਾ ਵੀਰੇ, ਇਹ ਬਹੁਤ ਹੀ ਜ਼ਿਆਦਾ ਲਾਈਟ weight ਹੈ। ਜਦੋਂ ਤੁਸੀਂ ਲਗਾ ਲਓਗੇ ਹਨਾ ਇਹਨੂੰ, ਤਾਂ ਦੋ ਤੋਂ ਤਿੰਨ ਮਿੰਟਾਂ ਦੇ ਵਿੱਚ ਤੁਹਾਡੀ ਸਕਿਨ ਦੇ ਵਿੱਚ ਅਬਜ਼ਰਵ ਹੋ ਜੂਗੀ। ਬਹੁਤ ਵਧੀਆ cream ਹੈਗੀ। ਸੋ ਹੁਣ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਜਿੰਨੀ ਕੁ ਮੈਨੂੰ ਹੈਗੀ ਸੀ ਇਹਦੇ ਬਾਰੇ ਮੈਂ ਤੁਹਾਨੂੰ ਦੇਤੀ ਹੈਗੀ, ਤੇ ਤੁਸੀਂ ਇਹਨੂੰ ਯੂਜ਼ ਕਰਕੇ ਦੇਖੋ ਜੇਕਰ ਤੁਸੀਂ Wrinkles ਨੂੰ ਹਟਾਉਣਾ ਚਾਹੁੰਦੇ ਹੋਗੇ ਆਪਣੇ ਫੇਸ ਤੋਂ। ਤੇ ਚਲੋ ਜੀ, ਹੁਣ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ ਸੋਹਣੀ ਜੀ ਜਾਣਕਾਰੀ ਲੈ ਕੇ। ਹਰ ਇੱਕ ਵੀਡੀਓ ਦੇ ਵਿੱਚ ਕੋਈ ਨਾ ਕੋਈ ਮੈਂ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈਗੀ। ਸੋ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਸੋਹਣਾ ਜਿਹਾ। ਤੇ ਹੁਣ ਮਿਲਾਂਗੇ ਨੈਕਸਟ ਕਿਸੇ ਸੋਹਣੀ ਜੀ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।